ਬਾਰਿਸ਼ ਦੇ ਕਹਿਰ ਦੀ ਇਹ ਵੀਡੀਓ ਵੇਖ ਕੇ ਤੁਸੀਂ ਵੀ ਚੌਂਕ ਜਾਓਗੇ। ਜੀ ਹਾਂ, ਇੰਨੀ ਤਬਾਹੀ ਮੀਂਹ ਨੇ ਮਚਾਈ ਹੋਈ ਹੈ, ਲੋਕ ਡੁੱਬ ਗਏ ਨੇ, ਸਿਰਫ ਮੂੰਹ ਹੀ ਦਿਖਾਈ ਦੇ ਰਹੇ ਨੇ। ਤੁਹਾਨੂੰ ਅਸੀਂ ਹੋਸ਼ ਉਡਾਉਂਦੀ ਵੀਡੀਓ ਦਿਖਾਉਣ ਜਾ ਰਹੇ ਹਾਂ। ਭਾਰੀ ਬਾਰਿਸ਼ ਨੇ ਮੁੰਬਈ ਦੇ ਪੂਰਬੀ ਉਪਨਗਰ ਵਿੱਚ ਇਸ ਵੱਡੇ ਰਸਤੇ ਨੂੰ ਹੜ੍ਹ ਵਰਗੇ ਮਾਹੌਲ ਪੈਦਾ ਕਰ ਦਿੱਤੇ ਨੇ। ਪਾਣੀ ਦੇ ਵਿੱਚ ਸਾਰੇ ਵਾਹਨ ਡੁੱਬੇ ਦਿਖਾਈ ਦੇ ਰਹੇ ਨੇ।
हाँ भाई, अरे यार, मैं फंस गया हूँ यार इधर।
Bureau report, Ludhiana live. ਬਾਰਿਸ਼ ਦੇ ਕਹਿਰ ਦੀ ਇਹ ਵੀਡੀਓ ਵੇਖ ਕੇ ਤੁਸੀਂ ਵੀ ਚੌਂਕ ਜਾਓਗੇ। ਜੀ ਹਾਂ, ਇੰਨੀ ਤਬਾਹੀ ਮੀਂਹ ਨੇ ਮਚਾਈ ਹੋਈ ਹੈ, ਲੋਕ ਡੁੱਬ ਗਏ ਨੇ, ਸਿਰਫ ਮੂੰਹ ਹੀ ਦਿਖਾਈ ਦੇ ਰਹੇ ਨੇ। ਤੁਹਾਨੂੰ ਅਸੀਂ ਹੋਸ਼ ਉਡਾਉਂਦੀ ਵੀਡੀਓ ਦਿਖਾਉਣ ਜਾ ਰਹੇ ਹਾਂ। ਭਾਰੀ ਬਾਰਿਸ਼ ਨੇ ਮੁੰਬਈ ਦੇ ਪੂਰਬੀ ਉਪਨਗਰ ਵਿੱਚ ਇਸ ਵੱਡੇ ਰਸਤੇ ਨੂੰ ਹੜ੍ਹ ਵਰਗੇ ਮਾਹੌਲ ਪੈਦਾ ਕਰ ਦਿੱਤੇ ਨੇ। ਪਾਣੀ ਦੇ ਵਿੱਚ ਸਾਰੇ ਵਾਹਨ ਡੁੱਬੇ ਦਿਖਾਈ ਦੇ ਰਹੇ ਨੇ।
हाँ भाई, अरे यार, मैं फंस गया हूँ यार इधर।
Bureau report, Ludhiana live.